ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਤਰੀਕ 9 ਸਤੰਬਰ 2025, ਜਿਸ ਦੇ ਵਿੱਚ ਅੱਜ ਰਾਤ ਦੇ ਮੌਸਮ ਦੀ ਪੂਰੀ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਦੇਖਿਆ ਜਾਵੇ ਤਾਂ ਸਵੇਰ ਤੋਂ ਹੀ ਪੰਜਾਬ ਦੇ ਉੱਪਰ ਤਿੱਖੀ ਧੁੱਪ ਪੈ ਰਹੀ ਹੈ। ਮੌਸਮ ਬਹੁਤ ਹੱਦ ਤੱਕ ਸਾਫ਼ ਹੋ ਚੁੱਕਿਆ ਹੈ। ਚੰਗੀ ਖਬਰ ਇਹ ਹੈ ਕਿ ਦਰਿਆਵਾਂ ਦਾ ਹੁਣ ਲੈਵਲ ਹੌਲੀ ਹੌਲੀ ਘਟ ਰਿਹਾ ਹੈ। ਹੜ੍ਹਾਂ ਦੇ ਕੰਟਰੋਲ ਨੂੰ ਹੁਣ ਕਹੀਏ ਤਾਂ ਅਸੀਂ ਬਹੁਤ ਹੱਦ ਤੱਕ ਪੰਜਾਬ ਦੇ ਸਾਹਮਣੇ ਦਿਖਾਈ ਦੇ ਰਿਹਾ ਕਿ ਕੰਟਰੋਲ ਹੋ ਸਕਦਾ ਜੀ। ਤੇ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਵਾਈ ਪੰਜਾਬ ਤੋਂ ਹੁਣ ਕਾਫੀ ਦੂਰ ਜਾ ਚੁੱਕੀ ਹੈ, ਨਾ ਮਾਤਰ ਦੇ ਬਰਾਬਰ ਬੱਦਲਵਾਈ ਦਿਖਾਈ ਦੇ ਰਹੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ YouTube ਤੇ ਪਹਿਲੀ ਵਾਰੀ ਦੇਖ ਰਹੇ ਹੋ ਸਾਨੂੰ ਤਾਂ ਚੈਨਲ ਸਬਸਕ੍ਰਾਈਬ ਕਰੋ, Facebook ਤੇ ਦੇਖ ਰਹੇ ਹੋ ਪੇਜ ਨੂੰ ਫੋਲੋ ਕਰੋ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਡੇ ਜ਼ਿਲ੍ਹੇ ਦੀ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਗੱਲ ਕੀਤੀ ਜਾਵੇ ਤਾਂ ਮੌਸਮ ਅੱਜ ਰਾਤ ਕਾਫੀ ਹੱਦ ਤੱਕ ਸਾਫ਼ ਬਣਿਆ ਰਹੇਗਾ, ਟੁੱਟਵੀਆਂ ਬੱਦਲਵਾਈਆਂ ਦਿਖਾਈ ਦੇਣਗੀਆਂ। ਫਿਲਹਾਲ ਟੁੱਟਵੀਂ ਬੱਦਲਵਾਈ ਜਿਹੜੀ ਹੈ ਉਹ ਚੰਡੀਗੜ੍ਹ, ਮੋਹਾਲੀ ਤੋਂ ਲੈ ਕੇ ਰੂਪਨਗਰ ਤੱਕ ਦਿਖਾਈ ਦੇ ਰਹੀ ਹੈ, ਹਲਕੀ ਦਰਮਿਆਨੀ ਤੇ ਥੋੜ੍ਹੀ ਜਿਹੀ ਅਗਰ ਗੱਲ ਕਰੀਏ ਤਾਂ ਨੰਗਲ ਤੱਕ ਵੀ ਦਿਖਾਈ ਦੇ ਰਹੀ ਹੈ। ਓਵਰਆਲ ਬੱਦਲਵਾਈ ਦਾ ਕੋਈ ਸੰਕੇਤ ਨਹੀਂ ਹਨ। ਘੱਟ ਦਬਾਅ ਵਾਲਾ ਜਿਹੜਾ ਚੱਕਰਵਾਤੀ ਖੇਤਰ ਹੈ ਉਹ ਦੇਖ ਸਕਦੇ ਹੋ ਫਿਲਹਾਲ ਕਰਾਚੀ ਦੇ ਨੇੜੇ ਤੇੜੇ ਪਹੁੰਚਿਆ ਹੋਇਆ ਜੀ, ਗੁਜਰਾਤ ਤੋਂ ਅੱਗੇ ਜਾ ਚੁੱਕਿਆ, ਰਾਜਸਥਾਨ ਨੂੰ ਛੱਡ ਚੁੱਕਿਆ, ਜਿਸ ਦੇ ਨਾਲ ਅੱਜ ਰਾਤ ਪੰਜਾਬ ਦੇ ਵਿੱਚ ਇਸ ਦਾ ਕੋਈ ਅਸਰ ਨਹੀਂ ਹੈ। ਰਾਤ ਦੇ ਸਮੇਂ ਹਲਕੀ ਦਰਮਿਆਨੀ ਬੱਦਲਵਾਈ ਹਿਮਾਚਲ ਵੱਲੋਂ ਪੰਜਾਬ ਵੱਲ ਟਰੈਵਲ ਕਰ ਸਕਦੀ ਹੈ, ਖਾਸ ਤੌਰ ਤੇ ਸਵੇਰੇ 4 ਵਜੇ ਤੋਂ ਲੈ ਕੇ ਸ਼ਾਮ ਸਵੇਰੇ 7 ਵਜੇ ਤੱਕ, ਜਿਹਦੇ ਵਿੱਚ ਜ਼ਿਲ੍ਹੇ ਜਿਹੜੇ ਮੇਨ ਹੋਣਗੇ ਜੀ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ। ਇਹਨਾਂ ਵਿੱਚ ਬੱਦਲਵਾਈ ਦਾ ਕੁਝ ਅਸਰ ਦੇਖਣ ਨੂੰ ਮਿਲ ਸਕਦਾ ਹੈ, ਨਹੀਂ ਤਾਂ ਕੋਈ ਵੱਡੀ ਹਲਚਲ ਪੰਜਾਬ ਦੇ ਕਿਸੇ ਵੀ ਇਲਾਕੇ ਵਿੱਚ ਹੁੰਦੀ ਸਾਨੂੰ ਦਿਖਾਈ ਨਹੀਂ ਦੇ ਰਹੀ। ਬਾਕੀ ਜਿਹੜੀ ਜਾਣਕਾਰੀ ਹੈ ਇਹ ਸਮੇਂ-ਸਮੇਂ 'ਤੇ ਬਦਲਦੀ ਰਹਿੰਦੀ ਹੈ, ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਹਾਂ ਕਿ ਚੈਨਲ ਸਬਸਕ੍ਰਾਈਬ ਕਰਕੇ ਰੱਖੋ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਤੇ ਰਾਤ ਦਾ ਲਾਈਵ YouTube ਦੇ ਉੱਪਰ ਤੁਹਾਨੂੰ 9 ਵਜੇ ਅਸੀਂ ਅੱਜ ਕਰਾਂਗੇ, ਜਿਸ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਹਰੇਕ ਡੈਮ ਦੀ ਜਾਣਕਾਰੀ ਸਾਂਝੀ ਕਰ ਸਕੀਏ, ਕਿੰਨਾ ਲੈਵਲ ਹੈ, ਕਿਹੜੇ ਕਿਹੜੇ ਇਲਾਕੇ ਵਿੱਚ ਮਾਰ ਪਈ ਹੋਈ ਹੈ ਇਸ ਸਮੇਂ ਤੇ ਕਿਹੜੇ ਇਲਾਕੇ ਦੇ ਵਿੱਚ ਸਾਨੂੰ ਖਤਰਾ ਜਿਹੜਾ ਘਟਦਾ ਹੋਇਆ ਦਿਖਾਈ ਦੇ ਰਿਹਾ, ਉਹ ਸਾਰੀ ਜਾਣਕਾਰੀ ਸਾਂਝੀ ਕਰਾਂਗੇ। 9 ਵਜੇ YouTube ਦੇ ਉੱਪਰ ਲਾਈਵ ਆ ਜਿਓ। ਧੰਨਵਾਦ ਜੀ।